ਗੁਰਬਾਣੀ ਸੰਵਾਦ ਵਿੱਚ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਇਹਨਾਂ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੀ ਹੈ, ਸਾਡੀ ਇੱਕ ਕੋਸ਼ਿਸ਼ ਹੈ ਕਿ ਜਿੰਨੇ ਵੀ ਪਹਿਲੂ ਹੈਗੇ ਆ ਗੁਰਬਾਣੀ ਦੇ ਹਿਸਾਬ ਨਾਲ, ਅਸੀਂ ਡਿਫਰੈਂਟ ਡਿਫਰੈਂਟ ਸਮਾਜਿਕ ਪਹਿਲੂ, ਆਪਣੀ ਲਾਈਫ ਦੇ ਪਹਿਲੂ, ਉਹਨਾਂ ਬਾਰੇ ਡਿਸਕਸ ਕਰੀਏ। ਤੇ ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗੱਲ ਪਿਛਲੀ ਵਾਰੀ ਕੀਤੀ ਸੰਸਕਾਰ ਦੀ ਤੇ ਸੰਸਕਾਰੀ ਬੰਦਿਆਂ ਦੀ, ਸੰਸਕਾਰੀ ਸਮਾਜ ਦੀ, ਤੇ ਸੰਸਕਾਰ ਕਿੱਦਾਂ ਡਿਵੈਲਪ ਹੁੰਦੇ ਆ, ਉਹਦੇ ਨੈਗੇਟਿਵ ਪੱਖ, ਪੋਜ਼ਿਟਿਵ ਪੱਖ ਅਸੀਂ ਪੂਰੇ ਡਿਟੇਲ ਵਿੱਚ ਡਿਸਕਸ ਕੀਤਾ। ਮੈਂ ਉਸੇ ਨੂੰ ਹੀ ਅਸੀਂ ਕੰਟੀਨਿਊ ਕਰਨਾ ਚਾਹੁੰਦੇ ਹਾਂ ਅੱਗੇ, ਕਿ ਹੁਣ ਅਸੀਂ ਉਸੇ ਪਹਿਲੂ ਨੂੰ ਲੈ ਕੇ ਗੁਰਬਾਣੀ ਦੇ ਸੰਦਰਭ ਵਿੱਚ ਦੇਖੀਏ ਕਿ ਕੀ ਹੈ, ਕੀ ਗੁਰਬਾਣੀ ਉਹਨਾਂ ਸੰਸਕਾਰਾਂ ਨੂੰ ਅਸੈਪਟ ਕਰਦੀ ਹੈ ਕਿ ਸਿਰਫ ਪੋਜ਼ਿਟਿਵ ਨੂੰ ਅਸੈਪਟ ਕਰਦੀ ਹੈ, ਨੈਗੇਟਿਵ ਨੂੰ ਅਸੈਪਟ ਕਰਦੀ ਹੈ, ਕਿੱਦਾਂ ਕਰਦੀ ਹੈ, ਤੇ ਉਸ ਗੁਰਬਾਣੀ ਦੇ ਪਹਿਲੂ ਵਿੱਚੋਂ ਸਾਨੂੰ ਕੀ ਮਿਲਦਾ ਹੈ ਸੰਸਕਾਰ ਬਾਰੇ।
ਜੀ। ਅ ਦੇਖੋ, ਗੁਰਬਾਣੀ 'ਚ ਜਿਨ੍ਹਾਂ ਸੰਸਕਾਰਾਂ ਦੀ ਗੱਲ ਕੀਤੀ ਆ, ਉਹ ਸੰਸਕਾਰ ਜਿਹੜੇ ਆ ਉਹ ਕਿਸੇ ਇੱਕ ਵਿਸ਼ੇਸ਼ ਜਾਤੀ, ਕੌਮ, ਇਲਾਕਾ ਜਾਂ ਇਸਤਰੀ ਜਾਂ ਪੁਰਸ਼, ਇਹਨਾਂ ਤੱਕ ਸੀਮਤ ਨਹੀਂ।
ਠੀਕ ਹੈ।
ਜਿਹੜੇ ਸੰਸਕਾਰ ਦਿੱਤੇ ਆ, ਉਹ ਸੰਸਕਾਰ ਜਿਹੜੇ ਆ ਮਨੁੱਖ ਮਾਤਰ ਲਈ ਆ, ਜਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਯੂਨੀਵਰਸਲ ਆ।
ਹਾਂਜੀ, ਇਹ ਪਹਿਲਾ ਬੜਾ ਇੰਪੋਰਟੈਂਟ ਫਰਕ ਤੁਸੀਂ ਦੱਸਿਆ।
ਉਹ ਜਿਹੜੇ ਸੰਸਕਾਰ ਆਪਾਂ ਜਿਹਨਾਂ ਦੀ ਗੱਲ ਕੀਤੀ ਆ, ਉਹਨਾਂ ਸੰਸਕਾਰਾਂ ਵਿੱਚ ਕੀ ਆ ਕਿ ਉਹ ਨਿੱਜੀਵਾਦ ਆ, ਪਰਿਵਾਰਵਾਦ ਆ, ਇਲਾਕਾ ਪ੍ਰਸਤੀ ਆ।
ਹਾਂਜੀ,
ਇਸ ਲਈ ਦੇਖਦੇ ਹਾਂ ਕਿ ਕਿ ਜਿਹੜੇ ਅ, ਕੁਝ ਜ਼ਾਤਾਂ ਬਾਰੇ, ਕੁਝ ਜਿਹੜੇ ਕਿੱਤੇ ਆ, ਉਹਨਾਂ ਬਾਰੇ ਸਾਨੂੰ ਕਈ ਤਰ੍ਹਾਂ ਦੇ ਅਖਾਣ ਮਿਲਦੇ ਆ। ਉਹਨਾਂ ਅਖਾਣਾਂ ਵਿੱਚ ਕੀ ਸੀਗਾ ਕਿ ਜੇ ਕਿਸੇ ਨੇ ਇੱਕ ਗੱਲ ਗਲਤੀ ਕੀਤੀ ਹੋਈ ਆ, ਤਾਂ ਉਹਦੀ ਗਲਤੀ ਬਦਲੇ ਉਹ ਸਮੁੱਚੀ ਜਿਹੜੀ ਜਾਤ ਆ ਜਾਂ ਕਿੱਤਾ, ਉਹ ਸਾਰੇ ਨੂੰ ਉਸੇ ਰੱਸੇ ਨਾਲ ਬੰਨ੍ਹ ਕੇ ਉਹਨੂੰ ਜਿਹੜਾ ਨਕਾਰਿਆ ਹੋਇਆ।
ਅਸੈਪਟ ਕਰ, ਠੀਕ ਹੈ।
ਜਿਵੇਂ ਉਦਾਹਰਨ ਵਜੋਂ ਸਿੱਖਾਂ ਵਿੱਚ ਜਿਹੜਾ ਉਹ ਸੁਨਿਆਰਾਂ ਬਾਰੇ ਆਖਿਆ ਆ, ਔਰ ਇੱਥੋਂ ਤੱਕ ਆਖਿਆ ਕਿ ਸੁਨਿਆਰਾ ਮਹਾਰਾਜ ਕਿ ਸਿੱਖ ਹੋ ਹੀ ਨਹੀਂ ਸਕਦਾ, ਔਰ ਸਾਖੀ ਘੜੀ ਗਈ।
ਹਾਂਜੀ, ਹਾਂ, ਅਸੀਂ ਕੀਤੀ ਇਸ ਤੇ ਵੀਡੀਓ ਕੀਤੀ।
ਜੇ ਕਿਤੇ ਹੋ ਸਕਦਾ ਕੋਈ ਜਿਹੜਾ ਇੱਕ ਸਿੱਖ ਜਿਹੜਾ ਉਹਨੇ ਗਲਤੀ ਕੀਤੀ ਹੋਣੀ ਆ, ਪਰ ਇਹ ਨਹੀਂ ਕਿ ਜਿਹੜਾ ਸਾਰੀ ਸੁਨਿਆਰੀ ਜਾਤ ਉਹਨੂੰ ਫਤਵਾ ਦੇ ਦਿੱਤਾ।
ਹਾਂ, ਹੂੰ
ਇਸੇ ਤਰ੍ਹਾਂ ਕੋਈ ਜਿਹੜਾ ਜਿਸ ਤਰ੍ਹਾਂ ਮੁਸਲਮਾਨਾਂ ਬਾਰੇ ਪ੍ਰਚਲਿਤ ਕਰ ਦਿੱਤਾ ਕਿ ਗੁਰੂ ਸਾਹਿਬ ਨੇ ਆਖਿਆ ਕਿ ਜਿਹੜਾ ਸਿੱਖ ਮੇਰਾ ਉਹ ਮੁਸਲਮਾਨ ਦਾ ਵਿਸਾਹ ਨਾ ਕਰੇ, ਭਾਵੇਂ ਕਿੰਨੀਆਂ ਵੀ ਸਹੁੰਆਂ ਖਾਵੇ। ਮਤਲਬ ਕੋਈ ਜਿਹੜੇ ਵਿਸ਼ਵਾਸਘਾਤ ਕਰਨ ਵਾਲੇ ਆ, ਉਹ ਤਾਂ ਹਰ ਜਾਤੀ ਵਿੱਚ, ਹਰ ਇਲਾਕੇ ਵਿੱਚ ਉਹ ਇਸਤਰੀਆਂ ਵੀ ਹੁੰਦੀਆਂ, ਮਰਦ ਵੀ ਹੁੰਦੇ ਆ।
ਠੀਕ ਹੈ,
ਉਹਦੇ 'ਚ ਇਸ ਲਈ ਗੁਰੂ ਸਾਹਿਬ ਨੇ ਜਿਹੜਾ ਜਿਹੜੀ ਇਹ ਸੰਸਕਾਰ ਦਿੱਤੇ ਆ, ਉਹਨਾਂ ਵਿੱਚ ਇਸ ਤਰ੍ਹਾਂ ਦੀ ਜਿਹੜੀ ਸੰਕੀਰਨਤਾ ਵਾਲਾ ਭਾਵ ਆ, ਜਜ਼ਬਾ, ਉਹ ਮਨਫੀ ਆ, ਉਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਗਿਆ ਹੋਇਆ।
ਠੀਕ ਹੈ,
ਦੂਜੀ ਜਿਹੜੀ ਹੈਗੀ ਆ ਕਿ ਇਹਦੇ ਵਿੱਚ ਜਿਹੜੀ ਆ ਜਿਹੜੀ ਅਸੀਂ ਜੱਜਮੈਂਟ ਦੇ ਦਿੰਦੇ ਆ, ਕਿਸੇ ਦਾ ਪਹਿਰਾ ਦਾ ਪਹਿਰਾ ਦੇਖ ਕੇ, ਉਸਦਾ ਕੱਦ ਕਾਠ ਦੇਖ ਕੇ, ਜਾਂ ਉਸਦਾ ਜਿਹੜੀ ਆ ਜਿਹੜੀ ਉਹ ਬੋਲੀ ਬੋਲਦਾ ਜਿਹੜੀ ਉਹਦੀ ਭਾਸ਼ਾ ਦੇਖ ਕੇ, ਜਾਂ ਉਹ ਜਿਹੜਾ ਉਹ ਕਰਮ ਕਾਂਡ ਜਿਹੜੇ ਉਹ ਆਪ- ਜਿਸ ਸਮਾਜ ਵਿੱਚ, ਸੁਸਾਇਟੀ ਵਿੱਚ ਰਹਿ ਰਹੇ ਆ, ਉਹਦੇ ਰਸਮੋ ਰਿਵਾਜ ਦੇਖ ਕੇ ਅਸੀਂ ਫਤਵਾ ਦੇਣ ਲੱਗ ਪੈਂਦੇ ਆ ਚੰਗੇ ਜਾਂ ਮਾੜੇ ਦਾ।
ਠੀਕ
ਗੁਰਬਾਣੀ ਨੇ ਇਹਨਾਂ ਪੱਖਾਂ ਤੋਂ ਮਨੁੱਖ ਨੂੰ ਬਹੁਤ ਉੱਪਰ ਉਠਾਇਆ।
ਹੈ, ਰਾਈਟ।
ਮਤਲਬ ਗੱਲ ਕੀ ਕਿ ਗੁਰਬਾਣੀ ਵਿੱਚ ਕਿਸੇ ਵੀ ਐਸੇ ਸੰਸਕਾਰ ਨੂੰ ਜੋ ਮਨੁੱਖ ਵੱਲੋਂ ਸਮਾਜ ਦਾ ਇੱਕ ਚੰਗੇ ਮਨੁੱਖ ਦਾ ਹਿੱਸਾ ਬਣਾਇਆ ਗਿਆ, ਪਰ ਉਹ ਮਨੁੱਖ ਨੂੰ ਵੰਡਦਾ ਸੀ, ਨਫ਼ਰਤ ਫੈਲਾਉਂਦਾ ਸੀ, ਨਫ਼ਰਤ ਦੀ ਦੀਵਾਰ ਖੜ੍ਹੀ ਕਰਦਾ ਸੀ, ਕਿਸੇ ਅੰਦਰ ਹੀਨ ਭਾਵ ਪੈਦਾ ਕਰਦਾ ਸੀਗਾ। ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸੰਸਕਾਰ ਸੀਗੇ, ਉਹਨਾਂ ਸੰਸਕਾਰਾਂ ਨੂੰ ਬੜੇ ਕਰੜੇ ਸ਼ਬਦਾਂ ਵਿੱਚੋਂ ਨਿਖੇਧੀ ਕਰਕੇ ਉਹ ਸੰਸਕਾਰ ਮਨੁੱਖ ਨੂੰ ਦਿੱਤੇ ਆ ਕਿ ਜਿਹੜੇ ਮਨੁੱਖ ਮਾਤਰ ਦੀ ਕਲਿਆਣ ਲਈ ਆ, ਜਿਨ੍ਹਾਂ ਵਿੱਚ ਇਸ ਤਰ੍ਹਾਂ ਦੀ ਸੰਕੀਰਨਤਾ ਨਹੀਂ, ਫਿਰਕਾ ਪ੍ਰਸਤੀ ਨਹੀਂ, ਇਲਾਕਾ ਪ੍ਰਸਤੀ ਨਹੀਂ, ਕੋਈ ਲਿੰਗ ਭੇਦ ਨਹੀਂ, ਕੋਈ ਅਮੀਰੀ ਗਰੀਬੀ ਦਾ ਫਰਕ ਨਹੀਂ, ਜਿਸ ਦੇ ਵਿੱਚ ਇਸ ਤਰ੍ਹਾਂ ਦਾ ਇਹਨਾਂ ਚੀਜ਼ਾਂ ਦਾ ਕੋਈ ਥਾਂ ਨਹੀਂ। ਅੱਜ ਦੀ ਧ- ਧਰਮ ਦੀ ਗੱਲ ਆ ਜਿਹੜੀ ਕਿ ਖਾਸ ਤੌਰ ਤੇ ਧਰਮ ਵਿੱਚ ਕੀ ਸੀਗਾ ਕਿ ਧਰਮ ਦੀਆਂ ਜਿਹੜੀ ਮੂਲ ਸਿੱਖਿਆਵਾਂ ਉਹਨਾਂ ਨੂੰ ਘੱਟ ਪ੍ਰਚਾਰਿਆ ਗਿਆ, ਪਰ ਉਹਨਾਂ ਦੇ ਨਾਂ ਤੇ ਜੋ ਕੁਝ ਅਧਰਮ ਫੈਲਾਇਆ ਗਿਆ ਔਰ ਕਥਿਤ ਧਾਰਮਿਕ ਲੋਕਾਂ ਵੱਲੋਂ ਹੀ, ਧਾਰਮਿਕ ਆਗੂਆਂ ਵੱਲੋਂ ਹੀ ਫੈਲਾਇਆ ਗਿਆ, ਉਹਨੂੰ ਹੀ ਧਰਮ ਸਮਝ ਕੇ ਧਰਮ ਦੇ ਨਾਂ ਤੇ ਜਿਹੜਾ ਵਾਦ ਵਿਵਾਦ ਸੀਗਾ, ਨਫ਼ਰਤ ਸੀਗਾ, ਨਫ਼ਰਤ ਸੀ, ਇਹ ਜ਼ੋਰਾਂ ਤੇ ਸੀ, ਉਹ ਅੱਜ ਵੀ ਆ, ਅਤੇ ਇਹਦੇ ਕੋਈ ਸ਼ੱਕ ਨਹੀਂ।
ਉਹ ਅੱਜ ਵੀ ਹੈ। ਠੀਕ
ਪਰ ਗੁਰੂ ਸਾਹਿਬਾਨ ਨੇ ਜਿਹੜੇ ਗੁਰਬਾਣੀ ਵਿੱਚ ਸੰਸਕਾਰ ਦਿੱਤੇ ਆ, ਇਹਨਾਂ ਸੰਸਕਾਰਾਂ ਵਿੱਚ ਇਹਨਾਂ ਦੀ ਰੰਚ ਮਾਤਰ ਵੀ ਸਾਨੂੰ ਬੂ ਨਹੀਂ ਆਉਂਦੀ। ਇਹਦੇ ਵਿੱਚ ਉਹ ਸੁਗੰਧੀ ਆ, ਮਹਿਕ ਆ, ਜਿਹੜਾ ਕਿ ਕੇਵਲ ਗੁਰੂ ਸਾਹਿਬਾਨ ਵਿੱਚ ਵਿਸ਼ਵਾਸ ਰੱਖਣ ਵਾਲਾ ਹੀ ਨਹੀਂ, ਬਲਕਿ ਹਰ ਮਨੁੱਖ ਜਿਹੜਾ ਉਹ ਇਸ ਸੁਗੰਧੀ ਨੂੰ ਮਾਣ ਸਕਦਾ। ਇਹਦੇ ਵਿੱਚ ਉਹ ਭਰਾਤਰੀ ਭਾਵ ਆ, ਲੇਬਲ ਭਾਵੇਂ ਕਿਸੇ ਦਾ ਕੋਈ ਵੀ ਲੇਬਲ ਲੱਗਾ ਹੋਇਆ, ਪਰ ਉਹਦਾ ਜਿਹੜਾ ਆਚਰਨ ਆ, ਉਹਦਾ ਕਰੈਕਟਰ ਆ, ਉਹਨੂੰ ਜਿਹੜਾ ਵਡਿਆਇਆ ਗਿਆ, ਸਲਾਹਿਆ ਗਿਆ ਅਤੇ ਇਹਨਾਂ ਕਦਰੋ ਕੀਮਤਾਂ ਉੱਤੇ ਹੀ ਜ਼ੋਰ ਦਿੱਤਾ ਗਿਆ। ਜੇ ਆਪਾਂ ਇਹਨੂੰ ਸਧਾਰਨ ਸਰਲ ਸ਼ਬਦਾਂ ਵਿੱਚ ਆਖਣਾ ਹੋਵੇ ਤਾਂ ਗੁਰਬਾਣੀ ਨੇ ਮਨੁੱਖ ਨੂੰ ਉਹ ਸੰਸਕਾਰ ਦਿੱਤੇ ਆ ਕਿ ਜਿਹੜੇ ਸੰਸਕਾਰ ਜੇ ਕਿ ਧਰਮ ਧਾਰਮਿਕ ਖੇਤਰ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਆ ਕਿ ਕਿਸੇ ਵੀ ਧਰਮ ਦਾ ਲੇਬਲ ਲਾਉਣ ਤੋਂ ਪਹਿਲਾਂ ਐ ਮਨੁੱਖ ਤੂੰ ਚੰਗਾ ਮਨੁੱਖ ਬਣ, ਤੂੰ ਇਨਸਾਨ ਬਣ। ਜੇ ਤੂੰ ਚੰਗਾ ਇਨਸਾਨ ਬਣੇਗਾ, ਚੰਗਾ ਮਨੁੱਖ ਹੋਵੇਂਗਾ, ਤਾਂ ਲੇਬਲ ਭਾਵੇਂ ਜਿਹੜਾ ਮਰਜ਼ੀ ਲਾ ਲੈ, ਤੂੰ ਇੱਕ ਵਧੀਆ ਧਰਮੀ ਹੋਵੇਂਗਾ।
ਪਰ ਜੇਕਰ ਤੂੰ ਚੰਗਾ ਇਨਸਾਨ ਨਹੀਂ, ਤੇਰਾ ਕੋਈ ਕਰੈਕਟਰ ਨਹੀਂ, ਦੀਨ ਇਮਾਨ ਨਹੀਂ, ਤਾਂ ਭਾਵੇਂ ਕੋਈ ਵੀ ਲੇਬਲ ਲਾ ਲੈ, ਉਹਦੇ ਨਾਲ ਤੇਰਾ ਪਾਰ ਉਤਾਰਾ ਨਹੀਂ ਹੋਣ ਲੱਗਾ, ਰੱਬ ਤੇਰੇ ਉੱਤੇ ਪ੍ਰਸੰਨ ਨਹੀਂ ਹੋਣ ਲੱਗਾ, ਰੱਬ ਦੀ ਨੇੜਤਾ ਦਾ ਤੂੰ ਨਿੱਘ ਨਹੀਂ ਮਾਣ ਸਕੇਗਾ। ਦੇਖੋ ਇਤਿਹਾਸ ਵਿੱਚ
ਸੋ ਇਹਨੂੰ ਇਹਨੂੰ ਇਸ ਤਰੀਕੇ ਨਾਲ ਵੀ ਅਸੀਂ ਕਹਿ ਸਕਦੇ ਹਾਂ ਕਿ ਗੁਰਬਾਣੀ ਜਿਹੜੀ ਹੈ, ਉਹ ਬੇਸਿਕਲੀ ਸਾਰੀ ਕਾਇਨਾਤ, ਹਿਊਮੈਨਿਟੀ ਨੂੰ ਇਕੁਅਲ ਸਮਝਦੀ ਹੈ ਤੇ ਜਿਹੜੇ ਸੰਸਕਾਰ ਉਸ ਇਕੁਐਲਿਟੀ ਦੇ ਅਗੇਂਸਟ ਕੰਮ ਕਰਦੇ ਆ, ਉਹਨਾਂ ਨੂੰ ਨਕਾਰਦੀ ਹੈ, ਟੋਟਲ ਨਕਾਰਦੀ ਹੈ।
ਜੀ ਜੀ ਹੂੰ
ਪਰ ਜਿਹੜੇ ਸੰਸਕਾਰ ਸੁਸਾਇਟੀ ਨੂੰ ਤੇ ਇਕੁਅਲ ਹਿਊਮੈਨਿਟੀ ਨੂੰ ਬਰਾਬਰੀ ਤੇ ਲਿਆਂਦੇ ਆ, ਉਹਨਾਂ ਨੂੰ ਅਸੈਪਟ ਕਰਦੀ ਹੈ।
ਹਾਂ, ਇਹਦੇ 'ਚ ਇਹਦੇ ਤੇ ਥੋੜ੍ਹਾ ਧਿਆਨ ਰੱਖਣਾ ਪੈਣਾ।
ਇੱਦਾਂ ਕਹਿ ਸਕਦੇ ਹਾਂ ਅਸੀਂ?
ਗੱਲ ਜਿਹੜੀ ਤੁਹਾਡੀ ਬਿਲਕੁਲ ਠੀਕ ਆ, ਪਰ ਇਹਦਾ ਇਹ ਪੱਖ ਜੇ ਅਸੀਂ ਨਜ਼ਰਅੰਦਾਜ਼ ਕਰ ਦੇਵਾਂਗੇ ਤਾਂ ਫਿਰ ਭੁਲੇਖੇ ਦੀ ਸੰਭਾਵਨਾ ਕਿ ਜਦੋਂ ਆਪਾਂ ਇਸ ਚੀਜ਼ ਦੀ ਗੱਲ ਕਰਦੇ ਹਾਂ ਤਾਂ ਬਰਾਬਰਤੀ ਦੀ ਗੱਲ ਕਰਦੇ ਹਾਂ ਮੰਨ ਲਓ, ਤਾਂ ਇਸ ਬਰਾਬਰਤਾ ਦਾ ਭਾਵ ਜਿਹੜਾ ਉਹ ਇਹ ਆ ਕਿ ਜਨਮ ਤੋਂ ਕੋਈ ਛੋਟਾ ਵੱਡਾ ਨਹੀਂ, ਕੋਈ ਜਿਹੜਾ ਉਹ ਜਿਹੜਾ ਚੰਗਾ ਜਾਂ ਮਾੜਾ ਉਹ ਕੋਈ ਜ਼ਾਤ, ਕੁੱਲ ਜਾਂ ਪਰਿਵਾਰ ਨਹੀਂ ਬਣਾਉਂਦਾ, ਉਹ ਮਨੁੱਖ ਦੇ ਕਰਮ ਬਣਾਉਂਦੇ ਆ, ਮਨੁੱਖ ਦਾ ਆਚਰਣ ਬਣਾਉਂਦਾ।
ਹਾਂ, ਬਿਲਕੁਲ।
ਇਸ ਲਈ ਜਦੋਂ ਬਾਣੀ 'ਚ ਆਖਿਆ ਨਾ ਕਿ ਜਿਹੜੇ ਨੀਚ ਕੌਣ ਆ, ਤਾਂ ਕਿਸੇ ਵਿਸ਼ੇਸ਼ ਜ਼ਾਤ ਦਾ ਜਾਂ ਧਰਮ ਦਾ ਜਾਂ ਕਿਸੇ ਇਲਾਕੇ ਦਾ ਨਾਂ ਨਹੀਂ ਲਿਆ।
ਹਮ,
ਸਪਸ਼ਟ ਵਿੱਚ ਆਖਿਆ ਕਿ ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਇਹ ਕੋਈ ਵੀ ਆ, ਚਾਹੇ ਉਹ ਕਿਸੇ ਵੀ ਧਰਮ ਦਾ, ਉਹ ਚਾਹੇ ਇਸਤਰੀ ਆ, ਚਾਹੇ ਪੁਰਸ਼ ਆ, ਚਾਹੇ ਕਿਸੇ ਵੀ ਇਲਾਕੇ ਦਾ ਰਹਿਣ ਵਾਲਾ, ਜਿਹੜਾ ਵੀ ਇਨਸਾਨੀਅਤ ਤੋਂ ਮੂੰਹ ਮੋੜੀ ਬੈਠਾ ਉਹ ਨੀਚ ਆ, ਉਹ ਨੀਵਾਂ।
ਕੋਈ ਵੀ।
ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ, ਉਹਨਾਂ ਦਾ ਸੰਗ ਤਿਆਗ ਕਰਨ ਦੀ ਗੱਲ ਆਖੀ ਹੈ। ਜਿਵੇਂ ਆਪਾਂ ਪਹਿਲੇ ਐਪੀਸੋਡ ਵਿੱਚ ਜਿਹੜਾ ਇੱਕ ਸ਼ਲੋਕ ਜਿਹੜਾ ਸਾਂਝਾ ਕੀਤਾ ਸੀ ਆਪਣੇ ਦਰਸ਼ਕਾਂ ਨਾਲ ਕਿ ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਤੋ ਉਹ ਐਸਾ ਜਿਹੜਾ ਇਹ ਜ਼ਰੂਰ ਧਿਆਨ ਰੱਖਣ ਦੀ ਲੋੜ ਆ, ਪਰ ਇਹਨੂੰ ਜਨਮ ਨਾਲ ਨਹੀਂ ਜੋੜਿਆ, ਕਰਮ ਨਾਲ ਜੋੜਿਆ। ਇਸ ਲਈ ਜਦੋਂ ਗੁਰੂ ਨਾਨਕ ਸਾਹਿਬ ਨੂੰ ਕਾਬੇ ਵਿੱਚ ਸਵਾਲ ਪੁੱਛਿਆ ਗਿਆ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਤਾਂ ਤਾਂ ਗੁਰੂ ਨਾਨਕ ਸਾਹਿਬ ਉੱਤਰ ਸੀ ਕਿ ਸ਼ੁਭ ਕਰਮਾਂ ਬਾਝੋਂ ਦੋਨੋਂ ਰੋਈ।
ਸ਼ੁਭ ਕਰਮਾਂ ਬਾਝੋਂ ਦੋਨੋਂ ਦੋਨੋਂ
ਜਿਹੜਾ ਪ੍ਰਧਾਨਤਾ ਹੈਗੀ ਆ, ਰੱਬ ਦੀਆਂ ਨਜ਼ਰਾਂ 'ਚ ਪ੍ਰਵਾਨ ਹੋਣ ਦੀ ਗੱਲ ਆ, ਸਵਾਲ ਆ, ਉਹ ਜਿਹੜਾ ਮਨੁੱਖ ਦੇ ਜਿਹੜੇ ਆ ਉਹ ਚੰਗੇ ਕਰਮ ਆ, ਚੰਗਾ ਆਚਰਨ ਆ। ਇਸ ਲਈ ਆਖ ਦਿੱਤਾ ਕਿ ਕਰਨੀ ਬਾਝੋਂ ਤਰੈ ਨਾ ਕੋਏ। ਗੁਰਬਾਣੀ ਦਾ ਪੱਖ ਜਿਹੜਾ ਉਹ ਆਪਣੇ ਆਪ ਬੜਾ ਸਪਸ਼ਟ ਆ। ਇਸ ਲਈ ਗੁਰੂ ਸਾਹਿਬ ਜਦੋਂ ਕਹਿੰਦੇ ਆ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ, ਗੱਲੀ ਭਿਸਤ ਨਾ ਜਾਈਐ ਛੂਟੈ ਸੱਚ ਕਮਾਏ।
ਉਸ
ਤੇ ਜੇਕਰ ਕਿਸੇ ਕੇਵਲ ਗੁਰੂ ਪੀਰ ਉਤੇ ਸ਼ਰਧਾ ਲਿਆਉਣ ਨਾਲ, ਉਹਨੂੰ ਆਪਣਾ ਗੁਰੂ ਇਸ਼ਟ ਮੰਨਣ ਨਾਲ, ਗੁਰੂ ਸਾਹਿਬ ਕਹਿੰਦੇ ਆ ਕਿ ਤੁਸੀਂ ਰੱਬ ਦੀਆਂ ਨਜ਼ਰਾਂ 'ਚ ਪ੍ਰਵਾਨ ਨਹੀਂ ਹੋ ਸਕਦੇ, ਤੁਸੀਂ ਚੰਗੇ ਮਨੁੱਖ ਨਹੀਂ ਬਣ ਸਕਦੇ, ਆਪਣਾ ਜੀਵਨ ਸਫਲਾ ਨਹੀਂ ਬਣਾ ਸਕਦੇ। ਹਾਂ, ਜੇਕਰ ਤੁਸੀਂ ਆਪਣੇ ਗੁਰੂ ਪੀਰ ਦੀ ਉਹ ਸਿੱਖਿਆਵਾਂ, ਇੱਥੇ ਵੀ ਇੱਕ ਧਿਆਨ ਰੱਖਣ ਦੀ ਲੋੜ ਆ ਕਿ ਗੁਰੂ ਪੀਰ ਦੀਆਂ ਸਿੱਖਿਆਵਾਂ ਨੂੰ ਇੱਕ ਤਾਂ ਜੋ ਮੂਲ ਰੂਪ ਵਿੱਚ ਉਹਨਾਂ ਨੇ ਆਖੀਆਂ ਉਹ ਆ, ਇੱਕ ਜਿਹੜੀ ਉਹਨਾਂ ਦੇ ਨਾਂ ਤੇ ਜਿਹੜਾ ਸਾਡੇ ਵਰਗਿਆਂ ਨੇ ਅੱਗੇ ਵਿਆਖਿਆ ਕੀਤੀ ਆ, ਜਿਹਦੇ ਵਿੱਚ ਸੰਕੀਰਨਤਾ, ਜਿਹਦੇ ਵਿੱਚ ਸਵਾਰਥ ਆ, ਜਿਹਦੇ ਵਿੱਚ ਜਿਹੜੀ ਸਵਾਰਥ ਦੀ ਬਦਬੂ ਆਉਂਦੀ ਆ, ਜਿਹਦੇ ਸੰਪਰਦਾਇਕਤਾ, ਇੱਥੇ ਵੀ ਧਿਆਨ ਰੱਖਣ ਦੀ ਲੋੜ ਆ, ਕਿਉਂਕਿ ਇਹ ਹਰ ਧਰਮ ਦੇ ਪੈਰੋਕਾਰਾਂ ਨਾਲ ਹੋਇਆ ਹੋ ਰਿਹਾ, ਇਵਨ ਸਾਡੇ ਨਾਲ ਵੀ ਹੋ ਰਿਹਾ।
ਆਹੋ, ਹੋ ਰਿਹਾ, ਠੀਕ।
ਇਸ ਲਈ ਇਹ ਧਿਆਨ ਰੱਖਣ ਦੀ ਲੋੜ ਆ ਕਿ ਇਸ ਲਈ ਆਖਿਆ ਕਿ ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ, ਕਿ ਤਾਂ ਹੀ ਉਹ ਬਾਂਹ ਫੜੂਗਾ ਸੱਚਮੁੱਚ, ਤਾਂ ਹੀ ਉਹਦੇ ਸੱਚੇ ਤੋਂ ਸੇਵਕ ਹੋ, ਸਿੱਖ ਹੋ, ਪੈਰੋਕਾਰ ਹੋ, ਜੇਕਰ ਤੁਸੀਂ ਉਹਦੀ ਸਿੱਖਿਆ ਨੂੰ ਸੁਣ ਕੇ, ਪੜ੍ਹ ਕੇ, ਉਸ ਨੂੰ ਮੰਨ ਕੇ ਉਹਨੂੰ ਆਪਣੇ ਵਿਵਹਾਰ ਵਿੱਚ ਲਿਆ ਰਹੇ ਹੋ। ਇਸ ਲਈ ਇਹ ਪੱਖ ਜਿਹੜਾ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ। ਤੋ ਗੁਰਬਾਣੀ ਨੇ ਇਹ ਸੰਸਕਾਰ ਦਿੱਤੇ ਆ ਮਨੁੱਖ ਨੂੰ। ਤੋ ਜਿਹੜੇ ਜਦੋਂ ਆਖਿਆ ਗਿਆ ਕਿ ਪਹਿਲਾਂ ਤੂੰ ਚੰਗਾ ਇਨਸਾਨ ਬਣ, ਹੁਣ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਦੀ ਆਪਣੀ ਬਾਣੀ ਨਹੀਂ, ਬਲਕਿ ਛੇਆਂ ਗੁਰੂ ਦੀ ਬਾਣੀ ਨਹੀਂ, ਬਲਕਿ ਬਹੁਤ ਸਾਰੇ ਮਹਾਂਪੁਰਸ਼ਾਂ ਦੀ ਬਾਣੀ ਆ, ਜਿਹੜੇ ਕਿ ਵੱਖੋ ਵੱਖਰੀਆਂ ਜ਼ਾਤਾਂ ਨਾਲ ਸੰਬੰਧਿਤ ਆ, ਵੱਖੋ ਵੱਖਰੇ ਇਲਾਕਿਆਂ ਨਾਲ ਸੰਬੰਧਿਤ ਆ।
ਹੂੰ, ਭਗਤਾਂ ਦੇ, ਬਿਲਕੁਲ ਬਿਲਕੁਲ
ਉਹਨਾਂ ਸਾਰਿਆਂ ਨੂੰ ਬਕਾਇਦਾ ਇੱਕੋ ਜਿਹਾ ਮਾਣ ਸਨਮਾਨ ਦਿੱਤਾ ਹੋਇਆ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਂਦੇ ਹਾਂ ਤੇ ਸਾਰੇ ਇਹਨਾਂ ਮਹਾਂਪੁਰਸ਼ਾਂ ਅੱਗੇ ਸਿਰ ਝੁਕਾਉਂਦੇ ਹਾਂ।
ਠੀਕ ਹੈ।
ਜਦੋਂ ਅਸੀਂ ਇਹ ਪਰਿਕਰਮਾ ਕਰਦੇ ਹਾਂ, ਉਹ ਸਾਰੀਆਂ ਇਹਨਾਂ ਦੀ ਪਰਿਕਰਮਾ ਵੀ ਕਰਦੇ ਹਾਂ।
ਹਾਂਜੀ,
ਕਦੇ ਕਿਸੇ ਦੇ ਮਨ ਵਿੱਚ ਇਹ ਨਹੀਂ ਆਉਂਦਾ ਕਿ ਨਹੀਂ ਇਹ ਫਲਾਣੇ ਦੀ ਬਾਣੀ ਆ, ਇਹ ਇਹੋ ਜਾਤ ਸੀ, ਇਹ ਧਰਮ ਸੀ। ਨਹੀਂ, ਉਹ ਸਾਰਿਆਂ ਨੂੰ ਜਿਹੜਾ ਉਹ ਇੱਕੋ ਜਿਹਾ ਮਾਣ ਸਨਮਾਨ ਦਿੱਤਾ ਹੋਇਆ। ਇਹ ਸੰਸਕਾਰ ਆ ਜਿਹੜੇ ਕਿ ਸੰਸਕਾਰ ਜਿਹੜੇ ਆ ਕਿ ਹਰ ਤਰ੍ਹਾਂ ਦੀ ਸੰਪਰਦਾਇਕਤਾ ਤੋਂ, ਸੰਕੀਰਨਤਾ ਤੋਂ, ਨਿਜਵਾਦ ਤੋਂ ਮਨੁੱਖ ਨੂੰ ਉੱਪਰ ਉਠਾ ਕੇ ਇੱਕ ਸਾਂਝੇ ਪਲੇਟਫਾਰਮ ਜਿਹੜਾ ਉਹ ਮੁਹੱਈਆ ਕਰ ਮਨੁੱਖ ਨੂੰ ਇਕੱਠਿਆਂ ਕਰਦੇ ਆ। ਜੇ ਮਨੁੱਖ ਨੂੰ ਤੋੜਦੇ ਨਹੀਂ ਬਲਕਿ ਮਨੁੱਖ ਨੂੰ ਜੋੜਦੇ ਆ। ਇਹ ਲਈ ਸਾਡੇ ਗੁਰਬਾਣੀ ਵੀ ਤਾਂ ਪੱਖ ਹੈ ਹੀ ਆ। ਈਵਨ ਅਸੀਂ ਅਰਦਾਸ ਵੀ ਜਦੋਂ ਅਰਦਾਸ ਕਰਦੇ ਹਾਂ, ਸਾਡੇ ਅਖੀਰ ਦੇ ਜਿਹੜੇ ਸਾਡੇ ਬਜ਼ੁਰਗਾਂ ਨੇ ਜਿਹੜੇ ਸ਼ਬਦ ਅਖੀਰਲੇ ਸ਼ਬਦ ਜਿਹੜੇ ਇਹਦੇ ਵਿੱਚ ਜੋੜੇ ਆ, ਰੱਖੇ ਆ ਕਿ ਜਦੋਂ ਅਸੀਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਮ ਚੜ੍ਹਦੀ ਕਲਾ
ਤਾਂ ਗੁਰਦੁਆਰੇ ਵਿੱਚ ਸਾਰੇ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਹੁੰਦੇ ਆ।
ਸਭ।
ਤੋ ਇਸ ਲਈ ਜਿਹੜਾ ਗੁਰਬਾਣੀ ਦੇ ਜਿਹੜੇ ਸੰਸਕਾਰ ਆ, ਇਹਨਾਂ ਸੰਸਕਾਰਾਂ ਵਿੱਚ ਜਿਹੜੇ ਆ, ਜਿਹੜੀਆਂ ਇਹ ਕਦਰੋ ਕੀਮਤਾਂ ਜਿਹੜੀਆਂ, ਜਿਹੜਾ ਵਿਵਹਾਰ ਆ, ਜਿਹੜਾ ਜਿਹੜੀ ਸੰਸਕ੍ਰਿਤੀ ਆ, ਜਿਹੜਾ ਸੱਭਿਆਚਾਰ ਆ, ਜਿਹੜਾ ਕਲਚਰ ਆ, ਉਹ ਜਿਹੜਾ ਉਹ ਸਮੁੱਚੀ ਮਨੁੱਖਤਾ ਨਾਲ ਸੰਬੰਧਿਤ ਆ।
ਇਸ ਲਈ ਕਈ ਵਾਰ ਜੇ ਕਈ ਵਾਰ ਗੁਰੂ ਸਾਹਿਬਾਨ ਬਾਰੇ, ਖਾਸ ਤੌਰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਤਲਵਾਰ ਜਿਹੜੀ ਆ ਜੀ ਉਹ ਕਿਸੇ ਵਿਸ਼ੇਸ਼ ਵਰਗ ਲਈ ਉਠਾਈ ਜਾਂ ਉਹ ਕੇਵਲ ਜਿਹੜੇ ਮੁਸਲਮਾਨ ਸੀ ਉਹਨਾਂ ਦੇ ਵਿਰੁੱਧ ਉਠਾਈ। ਔਰ ਕਈਆਂ ਨੇ ਇੱਥੋਂ ਤੱਕ ਆ ਕੇ ਕਿ ਗੁਰੂ ਸਾਹਿਬ ਨੂੰ ਆਖਿਆ ਕਿ ਬਹੁਤ ਵੱਡੀ ਉਹ ਦੇਸ਼ ਭਗਤ ਸੀਗੇ, ਉਹਨਾਂ ਦੇਸ਼ ਲਈ ਜਿਹੜੀਆਂ ਕੁਰਬਾਨੀਆਂ ਕਰ ਇੰਨੀਆਂ ਕੁਰਬਾਨੀਆਂ ਕੀਤੀਆਂ, ਸ਼ਬਦ ਵਰਤਦੇ ਆ। ਪਰ ਗੁਰੂ ਸਾਹਿਬ ਨੂੰ ਜੇ ਕਿਸੇ ਦੇਸ਼ ਨਾਲ ਉਹਨਾਂ ਨੂੰ ਜੋੜਿਆ ਨਹੀਂ ਜਾ ਸਕਦਾ। ਹਾਂ ਠੀਕ ਹੈ, ਗੁਰੂ ਸਾਹਿਬਾਨ ਉਸ ਦੇਸ਼ ਵਿੱਚ ਜਨਮੇ ਆ, ਉੱਥੇ ਵਿਚਰੇ, ਉਹਨਾਂ ਦੀ ਜਿਹੜੀ ਕਰਮ ਭੂਮੀ ਆ ਉਹ ਰਹੀ ਆ, ਪਰ ਉਹਨਾਂ ਨੇ ਜਿਹੜੇ ਵਿਸ਼ਵ ਜਿਹੜਾ ਉਹਨਾਂ ਦਾ ਜਿਹੜੇ ਉਸ ਪਿਆਰੇ ਆ, ਉਹਨਾਂ ਸਮੁੱਚੀ ਮਨੁੱਖਤਾ ਨੂੰ ਆਪਣੀ ਗਲਵੱਕੜੀ ਵਿੱਚ ਲਿਆ।
ਰਹੀ ਹੈ ਜਿਹੜਾ ਠੀਕ
ਉਹਨਾਂ ਨੇ ਕੇਵਲ ਇਹ ਕਿ ਜਿਹੜਾ ਹਿੰਦ ਵਾਸੀ ਆ ਉਹ ਪਿਆਰਾ, ਜਿਹੜਾ ਹਿੰਦ ਤੋਂ ਬਾਹਰ ਰਹਿੰਦਾ ਤੇ ਉਹਨਾਂ ਦੇ ਦੁਸ਼ਮਣ ਆ।
ਹੂੰ
ਨਹੀਂ, ਗੁਰੂ ਸਾਹਿਬਾਨ ਦੇ ਇਹ ਸੰਸਕਾਰ ਨਹੀਂ ਦਿੱਤੇ। ਉਹਨਾਂ ਦੇ ਸੰਸਕਾਰ ਜਿਹੜੇ ਆ ਉਹ ਹਰ ਮਨੁੱਖ ਲਈ ਨੂੰ ਜਿਹੜੇ ਆ ਉਹ ਦੇ ਕੇ ਮਨੁੱਖਤਾ ਨੂੰ ਜਿਹੜਾ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਦੇ ਆ। ਇਹਨਾਂ ਵਿੱਚ ਜਿਹੜੀ ਉਹ ਬਦਬੂ ਨਹੀਂ ਆਉਂਦੀ, ਉਹ ਦੁਰਗੰਧ ਨਹੀਂ ਕਿ ਜਿਹੜੇ ਕਿ ਅੱਜ ਚਿੰਤਕ ਜਿਹੜੇ ਇਨਸਾਨ ਆ, ਚੰਗੇ ਇਨਸਾਨ ਆ, ਜਿਹੜੇ ਸਮਾਜ ਨੂੰ ਕੋਈ ਦੇਣਾ ਚਾਹੁੰਦੇ ਆ, ਜੋੜਨਾ ਚਾਹੁੰਦੇ ਆ, ਉਹਨਾਂ ਨੂੰ ਜਦੋਂ ਉਹ ਪੜ੍ਹਦੇ ਆ ਧਰਮ ਗ੍ਰੰਥਾਂ ਵਿੱਚ ਜਾਂ ਧਰਮ ਮੰਦਰਾਂ 'ਚ ਦੇਖਦੇ ਆ ਕਿ ਬੜੀ ਸੰਕੀਰਨਤਾ, ਸੰਪਰਦਾਇਕਤਾ, ਨਫ਼ਰਤ ਫੈਲਾਈ ਜਾ ਰਹੀ ਆ। ਗੁਰਬਾਣੀ ਵਿੱਚ ਜਿਹੜੀਆਂ ਇਹਨਾਂ ਇਹੋ ਜਿਹੇ ਸੰਸਕਾਰ ਆ ਕਿ ਜਿਹੜੇ ਇਹਨਾਂ ਤੋਂ ਮਨੁੱਖ ਨੂੰ ਬਹੁਤ ਉੱਪਰ ਉਠਾਉਂਦੇ ਆ। ਹਾਂ ਇਹ ਠੀਕ ਆ ਕਿ ਕੋਈ ਸਿੱਖੀ ਦੇ ਭੇਖ ਵਿੱਚ ਕੋਈ ਗੁਰੂ ਸਾਹਿਬ ਦੇ ਸ਼ਬਦਾਂ ਨੂੰ ਤਰੋੜ ਮਰੋੜ ਕੇ ਉਹ ਕੋਈ ਵਿਤਕਰਾ ਕਰ ਰਹੇ ਆ, ਸੰਪਰਦਾਇਕਤਾ ਫੈਲਾ ਰਹੇ ਆ, ਨਫ਼ਰਤ ਫੈਲਾ ਰਹੇ ਆ, ਮਨੁੱਖ ਨੂੰ ਮਨੁੱਖ ਨਾਲੋਂ ਤੋੜ ਰਹੇ ਆ ਜਾਂ ਜ਼ਾਤ ਪਾਤ ਨੂੰ ਜਿਹੜਾ ਪ੍ਰਮੋਟ ਕਰ ਰਹੇ ਆ, ਆਪ ਵਿਸ਼ਵਾਸ ਕਰਕੇ ਜਿਹੜੇ ਕਥਿਤ ਨੀਵੀਂ ਜਾਤ ਦੇ ਆ ਉਹਨਾਂ ਨੂੰ ਦੁਰਕਾਰ ਰਹੇ ਆ ਜਾਂ ਉਹਨਾਂ ਨੂੰ ਬੁਰਾ ਭਲਾ ਆਖ ਰਹੇ ਆ, ਇਹ ਉਹਦੀ ਨਿੱਜੀ ਸੋਚ ਆ। ਇਹ ਸੰਸਕਾਰ ਸਿੱਖੀ ਦੇ ਸੰਸਕਾਰ ਨਹੀਂ। ਗੁਰਬਾਣੀ ਨੇ ਇਹ ਸੰਸਕਾਰ ਮਨੁੱਖ ਨੂੰ ਨਹੀਂ ਦਿੱਤੇ। ਗੁਰਬਾਣੀ ਨੇ ਤਾਂ ਮਨੁੱਖਤਾ ਦੇ ਭਲੇ ਦੀ ਗੱਲ ਕੀਤੀ ਆ। ਜਦੋਂ ਆਖਿਆ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰਾ ਉਬਰੈ ਤਿਤੈ ਲੇਹੋ ਉਬਾਰ। ਅਗਲੇ ਦੋ ਪੰਕਤੀ।
ਜਗਤ ਦੀ ਗੱਲ ਕੀਤੀ।
ਇਸ ਲਈ ਜਦੋਂ ਆਖਿਆ ਸਭੇ ਜੀ ਸੰਭਾਲ ਆਪਣੀ ਮਿਹਰ ਕਰ, ਅਣ ਪਾਣੀ ਮੁੱਚੋ ਪਾਏ ਦੁਖ ਦਾਲਤ ਭਨਤ।
ਹੂੰ
ਇੱਥੇ ਜਿਹੜੀ ਇਹ ਗੱਲ ਆ, ਉਹ ਮਨੁੱਖ ਮਾਤਰ ਦੀ ਗੱਲ ਆ। ਤੇ ਇਹ ਜਿਹੜੇ ਸੰਸਕਾਰ ਗੁਰਬਾਣੀ ਦੇ ਸੰਸਕਾਰ ਜਿਹੜੇ ਆ, ਇਹ ਸੰਸਕਾਰ ਜਿਹੜੇ ਆ ਇਹ ਵਿਸ਼ਵ ਵਿਆਪੀ ਸੰਸਕਾਰ ਆ। ਤੋ ਇਸ ਲਈ ਆਪਾਂ ਗੁਰੂ ਸਾਹਿਬ ਦੀ ਗੱਲ ਕਰ ਰਹੇ ਸੀ ਕਿ ਉਹ ਦੇਸ਼ ਭਗਤ ਨਹੀਂ ਸੀਗੇ, ਉਹ ਮਨੁੱਖ ਮਾਤਰ ਦੀ ਕਲਿਆਣ ਚਾਹੁੰਦੇ ਸੀ। ਇਸ ਲਈ ਜਦੋਂ ਗੁਰੂ ਨਾਨਕ ਸਾਹਿਬ ਦੀ ਜਦੋਂ ਉਦਾਸੀਆਂ ਪ੍ਰਾਰੰਭ ਕਰਦੇ ਆ ਤਾਂ ਭਾਈ ਗੁਰਦਾਸ ਬੜਾ ਖੂਬਸੂਰਤ ਸ਼ਬਦ ਲਿਖਦੇ ਆ ਕਿ ਬਾਬਾ ਦੇਖਿਆ ਧਿਆਨ ਧਰ, ਜਲਦੀ ਸਭ ਪ੍ਰਿਥਵੀ ਦਿਸਿਆਈ, ਬਾਜੂ ਗੁਰੂ ਗੁਬਾਰ ਹੈ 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 ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਕਾਹਦੇ ਲਈ ਚੜਿਆ ਸੋ ਦਿਨ ਧਰਤ ਲੁਕਾਈ। ਤੂੰ ਧਰਤ ਲੁਕਾਈ ਸ਼ਬਦ ਵਰਤਿਆ ਆਇਆ। ਤੋ ਇਸ ਲਈ ਗੁਰੂ ਸਾਹਿਬ ਦੇ ਜਿਹੜੇ ਹਰ ਮਨੁੱਖ ਜਿਹੜਾ ਭਾਵੇਂ ਉਹ ਭਾਰਤ ਦਾ ਹਿੱਸਾ ਸੀ ਜਾਂ ਭਾਰਤ ਤੋਂ ਬਾਹਰ ਰਹਿ ਰਿਹਾ ਸੀ, ਉਹ ਚਾਹੇ ਦੱਖਣ ਵਿੱਚ ਰਹਿ ਰਿਹਾ ਚਾਹੇ ਪੂਰਬ ਵਿੱਚ ਰਹਿ ਰਿਹਾ, ਉਹ ਇਸਤਰੀ ਚਾਹੇ ਪੁਰਸ਼ ਆ, ਗੁਰੂ ਸਾਹਿਬ ਨੂੰ ਸਾਰੇ ਪਿਆਰੇ ਆ ਔਰ ਮਨੁੱਖ ਮਾਤਰ ਦੀ ਉਹ ਕਲਿਆਣ ਜਿਹੜੀ ਆ ਉਹ ਚਾਹੁੰਦੇ ਆ।
ਤੋ ਇਸ ਲਈ ਜਿਹੜੇ ਗੁਰਬਾਣੀ ਵਿੱਚ ਤਾਂ ਆਪਾਂ ਪਹਿਲਾਂ ਗੱਲ ਕਰੀ ਸੀ, ਆਪਾਂ ਉਹਨੂੰ ਪੂਰਾ ਕਰ ਲਈਏ ਕਿ ਜਿਹੜਾ ਗੁਰੂ ਸਾਹਿਬ ਨੇ ਆਖਿਆ ਕਿ ਲੇਬਲ ਕੋਈ ਵੀ ਲੱਗਾ ਹੋਵੇ ਉਹ ਮਹੱਤਵਪੂਰਨ ਨਹੀਂ, ਜਿਹੜਾ ਮਹੱਤਵਪੂਰਨ ਆ ਉਹ ਮਨੁੱਖ ਦੀ ਇਨਸਾਨੀਅਤ ਆ। ਜਿਹੜਾ ਆਪਾਂ ਸ਼ਾਇਦ ਕੋਈ ਵੀਰ ਭੈਣ ਇਹ ਨਾ ਸਮਝੇ ਕਿ ਅਸੀਂ ਆਪਣੇ ਕੋਲੋਂ ਗੱਲ ਬਣਾ ਕੇ ਆਖ ਰਹੇ ਹਾਂ, ਇਸ ਲਈ ਇੱਕ ਦੋ ਪ੍ਰਮਾਣ ਜੇ ਗੁਰਬਾਣੀ ਦੇ ਜਿਹੜੇ ਆ ਉਹ ਅਸੀਂ ਦਰਸ਼ਕਾਂ ਨਾਲ ਸਾਂਝੇ ਕਰ ਲਈਏ। ਜਿੱਦਾਂ ਗੁਰੂ ਸਾਹਿਬ ਕਹਿੰਦੇ ਆ, ਮੁਸਲਮਾਨ ਬਾਰੇ ਗੱਲ ਕਰਦੇ ਆ, ਤਾਂ ਕਹਿੰਦੇ ਆ ਮੁਸਲਮਾਨ ਕਹਾਵਨ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਕਹਿੰਦੇ ਸੱਚਾ ਮੁਸਲਮਾਨ ਬਣਨਾ ਸੱਚਮੁੱਚ ਬੜਾ ਔਖਾ। ਜੇ ਕੋਈ ਸੱਚਮੁੱਚ ਮੁਸਲਮਾਨ ਆ ਤਾਂ ਉਹਨੂੰ ਨਮਸਕਾਰ ਆ, ਉਹ ਆਦਰਨੀ ਆ, ਉਹ ਸਤਿਕਾਰ ਦਾ ਪਾਤਰ ਆ। ਔਰ ਫਿਰ ਮਹਾਰਾਜ ਉਹਦੀ ਅਸਲ ਜਿਹੜਾ ਮੁਸਲਮਾਨ ਆ ਉਹਦੀ ਜਿਹੜੀ ਉਹ ਪਰਿਭਾਸ਼ਾ ਕਰਦੇ ਆ, ਡੈਫੀਨੇਸ਼ਨ ਦੇ ਰਹੇ ਆ, ਕਹਿੰਦੇ ਆ ਕਿ ਅਵਲ ਔਰ ਦੀਨ ਕਰ ਮਿੱਠਾ, ਮੁਸਲਮਾਨਾ ਮਾਲ ਮੁਸਾਵੈ, ਹੋਏ ਮੁਸਲਮਾਨ ਦੀਨ ਮੁਹਾਨੈ, ਮਰਨ ਜੀਵਨ ਕਾ ਭਰਮ ਚੁਕਾਵੈ, ਰੱਬ ਕੀ ਰਜ਼ਾਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਵੈ, ਤੋ ਨਾਨਕ ਸਰਬ ਜੀਆਂ ਮਿਹਰਮਤ ਹੋਏ ਤਾਂ ਮੁਸਲਮਾਨ ਕਹਾਵੈ। ਹੁਣ ਇਹੋ ਜਿਹਾ ਮੁਸਲਮਾਨ ਜਿਹੜਾ ਉਹ ਗੁਰੂ ਸਾਹਿਬ ਨੂੰ ਸਲਾਹ ਰਹੇ ਆ। ਔਰ ਹਰ ਇਨਸਾਨ ਜਿਹੜਾ ਗੁਰੂ ਸਾਹਿਬ ਕਹਿੰਦੇ ਆ ਕਿ ਇਹੋ ਜਿਹਾ ਇਨਸਾਨ ਬਣੇ, ਭਾਵੇਂ ਉਹ ਲੇਬਲ ਮੁਸਲਮਾਨ ਲਾ ਲਵੇ, ਹਿੰਦੂ ਲਾ ਲਵੇ, ਕ੍ਰਿਸਚਨ ਲਾ ਲਵੇ, ਯਹੂਦੀ ਲਾ ਲਵੇ, ਸਿੱਖ ਲਾ ਲਵੇ, ਉਹ ਪ੍ਰਵਾਨ ਆ। ਚੰਗੇ ਮਨੁੱਖ ਵਿੱਚ, ਹਰ ਚੰਗੇ ਮਨੁੱਖ ਵਿੱਚ ਇਹ ਗੁਣ ਗੁਰੂ ਸਾਹਿਬ ਕਹਿੰਦੇ ਹੋਣ ਤਾਂ ਜੇ ਉਹ ਮੁਸਲਮਾਨ ਕਹਾ ਰਿਹਾ ਤਾਂ ਮੁਬਾਰਕ ਆ ਉਹਨੂੰ।
ਹਾਂ,
ਇਸ ਲਈ ਜੇ ਜੇ ਮਹਾਰਾਜ ਬ੍ਰਾਹਮਣ ਦੀ ਗੱਲ ਕਰਦੇ ਆ ਤਾਂ ਗੁਰੂ ਸਾਹਿਬ ਕਹਿੰਦੇ ਜਿਹੜਾ ਜੰਜੂ ਤੂੰ ਪਾ ਰਿਹਾ, ਤਾਂ ਜੇਕਰ ਤੂੰ ਇਹੋ ਜੰਜੂ ਪਾ ਲਿਆ, ਦਇਆ ਕਪਾਹ ਸੰਤੋਖ ਸੂਦ ਜਦ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕਤ। ਤੋ ਜਿੱਥੇ ਆਖਿਆ ਨਾ ਇਹ ਟੁੱਟੈ ਨਾ ਮਨ ਲੱਗੈ ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਜਿਨ੍ਹਾਂ ਕੋਲ ਜਿਹੜਾ ਇਹ ਸੱਚਮੁੱਚ ਇਹੋ ਜਿਹਾ ਜੰਜੂ ਆ, ਜਨੇਊ ਆ, ਤਾਂ ਗੁਰੂ ਸਾਹਿਬ ਕਹਿੰਦੇ ਉਹ ਮੁਬਾਰਕ ਆ, ਮਹਾਨ ਆ। ਜਿਨ੍ਹਾਂ ਕੋਲ ਵੀ ਇਹ ਹੈ, ਇਹੋ ਜੰਜੂ ਤੇ ਹਰ ਮਨੁੱਖ ਨੂੰ ਧਾਰਨ ਕਰਨ ਦੀ ਲੋੜ ਆ। ਜਿਵੇਂ ਸੱਚਾ ਮੁਸਲਮਾਨ ਬਣਨ ਲਈ ਗੁਰੂ ਸਾਹਿਬ ਕਹਿ ਰਿਹਾ ਕਿ ਆਹ ਗੁਣ ਹੋਣ ਤਾਂ ਮੁਸਲਮਾਨ ਜਿਹੜਾ ਉਹ ਮੁਬਾਰਕ ਆ, ਧੰਨਤਾ ਯੋਗ ਆ। ਇਸੇ ਤਰ੍ਹਾਂ ਜੇ ਹਿੰਦੂ ਜਿਹਨੇ ਜਨੇਊ ਪਾਇਆ, ਖਾਸ ਤੌਰ ਤੇ ਬ੍ਰਾਹਮਣ ਨੇ, ਜੇਕਰ ਉਹਦੇ ਕੋਲ ਇਹ ਜਨੇਊ ਆ, ਇਹ ਜਨੇਊ ਕੋਈ ਵੀ ਪਾਵੇ, ਜਾਂ ਇੰਝ ਆਖੀਏ ਕਿ ਹਰ ਮਨੁੱਖ ਨੂੰ ਇਹੋ ਜਿਹਾ ਜਨੇਊ ਪਾਉਣ ਦੀ ਲੋੜ ਆ। ਇਸ ਦੇ ਬਿਨਾਂ ਉਹ ਰੱਬ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਹੋ ਸਕਦਾ। ਜੇਕਰ ਗੁਰੂ ਸਾਹਿਬ ਇੰਝ ਆਖ ਰਹੇ ਆ ਕਿ ਸੱਚ ਵਰਤ ਸੰਤੋਖ ਤੀਰਥ ਗਿਆਨ ਧਿਆਨ ਇਸ਼ਨਾਨ, ਦਇਆ ਦੇਵਤਾ ਖਿਮਾ ਜਪਮਾਲੀ ਤੇ ਮਾਨਸ ਪ੍ਰਧਾਨ। ਇੱਥੇ ਹੁਣ ਹਿੰਦੂ ਵੀਰਾਂ ਨਾਲ ਗੱਲ ਕਰਦੇ ਆਖਿਆ ਆ ਕਿ ਜਿਨ੍ਹਾਂ ਨੇ ਇਹਨਾਂ ਗੁਣਾਂ ਨੂੰ, ਦੈਵੀ ਗੁਣਾਂ ਨੂੰ, ਇਹਨਾਂ ਸੰਪਤੀ ਨੂੰ, ਜਿਹਨਾਂ ਸੰਪਤੀ ਬਣਾਇਆ, ਦੌਲਤ ਬਣਾਇਆ, ਆ ਗੁਣ ਧਾਰਨ ਕੀਤੇ ਆ, ਤਾਂ ਮਨੁੱਖ ਵੀ ਸ਼੍ਰੇਸ਼ਟ ਆ, ਮਹਾਨ ਆ। ਇਸ ਤਰ੍ਹਾਂ ਜੋਗੀ ਦੀ ਗੱਲ ਆ, ਸੰਨਿਆਸੀ ਦੀ ਗੱਲ ਆ, ਵੈਰਾਗੀ ਦੀ ਗੱਲ ਆ, ਗੱਲ ਕੀ ਕਿ ਹਰ ਜਿਹੜਾ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਤਾਂ ਗੁਰੂ ਸਾਹਿਬ ਇਸ ਲਈ ਉਹਨੂੰ ਦੁਰਕਾਰ ਨਹੀਂ ਰਹੇ ਕਿ ਉਹਨੇ ਕੋਈ ਫਲਾਣਾ ਧਰਮ ਅਪਣਾਇਆ ਹੋਇਆ ਜਾਂ ਉਹਨੂੰ ਫਲਾਣੇ ਧਰਮ ਨਾਲ ਜਾਂ ਉਹਨੂੰ ਕਾਜ਼ੀ ਆਖਿਆ ਜਾ ਰਿਹਾ ਜਾਂ ਮੁੱਲਾ ਆਖਿਆ ਜਾ ਰਿਹਾ ਜਾਂ ਪੰਡਤ ਆਖਿਆ ਜਾ ਰਿਹਾ। ਸਾਨੂੰ ਤਾਂ ਸ਼ਬਦਾਂ ਨਾਲੋਂ ਅਲਰਜੀ ਆ ਨਾ, ਅਸੀਂ ਸ਼ਬਦਾਂ ਨਾਲ ਹੀ ਜਿਹੜੀ ਆ ਉਹ ਸਾਨੂੰ ਜਿਹੜੀ ਇੰਨੀ ਨਫ਼ਰਤ ਹੋ ਗਈ ਕਿ ਸ਼ਬਦ ਸੁਣਦੇ ਹਾਂ ਜਾਂ ਅੱਗ ਬਬੂਲਾ ਹੋ ਜਾਂਦੇ ਹਾਂ ਜਾਂ ਉਹਦੇ ਬਾਰੇ ਇੱਕ ਧਾਰਨਾ ਬਣਾ ਲੈਂਦੇ ਹਾਂ।
ਬਣਾ ਲਓ।
ਪਰ ਗੁਰੂ ਸਾਹਿਬ ਕਹਿੰਦੇ ਆ, ਜਿਵੇਂ ਕਹਿੰਦੇ ਆ, ਸੋ ਵੈਸ਼ਨੋ ਹੈ ਅਪਰ ਅਪਾਰ, ਕਹੋ ਨਾਨਕ ਜੀ ਤਜੇ ਵਿਕਾਰ, ਕਿ ਜਿਹੜਾ ਵੈਸ਼ਨੋ ਕਹਾਉਂਦਾ ਜੇਕਰ ਸੱਚਮੁੱਚ ਉਹਨੇ ਵਿਕਾਰ ਤਿਆਗ ਦਿੱਤੇ ਆ ਤਾਂ ਅਸਲ ਵੈਸ਼ਨੋ ਆ, ਉਹ ਸਤਿਕਾਰ ਦਾ ਪਾਤਰ ਆ। ਮੁੱਲਾਂ ਬਾਰੇ ਆਖ ਦਿੱਤਾ ਕਿ ਸੋ ਮੁੱਲਾਂ ਜੋ ਮਨ ਸਿਉ ਲਰੈ, ਗੁਰ ਉਪਦੇਸ਼ ਕਾਲ ਸਿਉ ਜੁਰੈ, ਕਾਲ ਪੁਰੋ ਕਾ ਮਰਦੈ ਮਾਨ, ਤਿਸ ਮੁੱਲਾਂ ਕੋ ਸਦਾ ਸਲਾਮ। ਇਹ ਗੁਰਬਾਣੀ ਚ ਆਇਆ ਹੋਇਆ। ਇਸੇ ਨੇ ਜੇ ਪੰਡਤ ਦੀ ਗੱਲ ਕੀਤੀ ਆ, ਆਖਿਆ ਕਿ ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੈ, ਅੰਧ ਏਕੋ ਨਾਮ ਵਖਾਨੈ, ਸਤਿਗੁਰੂ ਕੀ ਉਹ ਦੀਖਿਆ ਲੈ, ਸਤਿਗੁਰੂ ਆਗੈ ਸੀਸ ਧਰੇ, ਸਦਾ ਲਗ ਰਹਿ ਨਿਰਵਾਣ, ਸੋ ਪੰਡਤ ਦਰਗਾਹ ਪ੍ਰਵਾਨ। ਤੋ ਜਿਹੜੇ ਇਹ ਗੁਣ ਦੱਸੇ ਆ ਗੁਰੂ ਸਾਹਿਬ ਨੇ, ਇਹ ਐਸੇ ਸੰਸਕਾਰ ਆ ਕਿ ਜਿਹੜੇ ਵਿਸ਼ਵ ਵਿਆਪੀ ਸੰਸਕਾਰ ਆ, ਜਿਹੜੇ ਕਿ ਮਨੁੱਖ ਨੂੰ ਇਹ ਦ੍ਰਿੜ ਕਰਾਉਂਦੇ ਆ ਕਿ ਤੂੰ ਕਿਸੇ ਵੀ ਧਰਮ ਵਿੱਚ ਆ, ਪਰ ਜੇਕਰ ਤੂੰ ਆਹ ਗੁਣ ਪਹਿਲਾਂ ਅਪਣਾ ਲਵੇਂ ਤਾਂ ਲੇਬਲ ਜਿਹੜਾ ਮਰਜ਼ੀ ਲਾ ਲੈ, ਤੂੰ ਰੱਬ ਦੀ ਨਜ਼ਰਾਂ 'ਚ ਪ੍ਰਵਾਨ ਆ। ਹੁਣ ਇਹੋ ਜਿਹੀ ਜਿਹੜੀ ਆ, ਇਹੋ ਜਿਹੇ ਜਿਹੜੇ ਲੋਕ ਰੱਬ ਤੋਂ ਮੁਨਕਰ ਆ ਜਾਂ ਧਰਮ ਤੋਂ ਮੁਨਕਰ ਆ, ਕਿਉਂਕਿ ਰੱਬ ਤੋਂ ਮੁਨਕਰ ਤਾਂ ਜੈਨਿਜ਼ਮ ਵਾਲੇ ਵੀ ਆ, ਬੁੱਧ ਬੋਧੀ ਵੀ ਆ, ਪਰ ਧਰਮ ਤੋਂ ਇਨਕਾਰੀ ਨਹੀਂ।
ਹਾਂਜੀ,
ਪਰ ਇੱਥੇ ਕਹਿਣ ਤੋਂ ਭਾਵ ਆ ਕਿ ਜਿਹੜੇ ਲੋਕ ਜਿਹਨੂੰ ਅੱਜ ਦੀ ਭਾਸ਼ਾ ਵਿੱਚ ਆਪਾਂ ਨਾਸਤਿਕ ਕਹਿੰਦੇ ਆ, ਇਹਦੇ ਜਿਹੜੇ ਨਾਸਤਿਕ ਵੀ ਜਿਹੜੇ ਇਹਨਾਂ ਤੋਂ ਇਨਕਾਰ ਨਹੀਂ ਕਰ, ਉਹਨਾਂ ਵਿੱਚ ਵੀ ਕਿਤੇ ਆ ਜਾਂਦਾ ਜਿਹੜਾ ਉਹਦੇ ਉਹਨਾਂ ਵਿੱਚ ਵੀ ਆ ਜਾਂਦਾ ਕਿ ਖਾਸ ਤੌਰ ਤੇ ਧਰਮ ਨੂੰ ਜਿਹੜੇ ਉਹ ਨਫ਼ਰਤ ਕਰਦੇ ਆ ਕਈ, ਸਾਰੇ ਨਹੀਂ ਪਰ ਕੁਝ ਐਸੇ ਜਿਹੜੇ ਧਰਮ ਦੇ ਨਾਂ ਤੋਂ ਜਿਹਨਾਂ ਨੂੰ ਚਿੜ ਆ, ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਐਲਰਜੀ ਆ ਕੋਈ ਜਦੋਂ ਧਰਮ ਦਾ ਨਾਂ ਸੁਣਦੇ ਆ, ਧਰਮ ਮਨੁੱਖ ਦੀ ਗੱਲ ਸੁਣਦੇ ਆ।
ਵੈਲਿਊ ਸਿਸਟਮ।
ਪਰ ਜਿਹੜਾ ਗੁਰੂ ਸਾਹਿਬ ਜਿਹੜੇ ਸੰਸਕਾਰ ਦੇ ਰਹੇ ਆ, ਇਹਨਾਂ ਸੰਸਕਾਰਾਂ ਵਿੱਚ ਤਾਂ ਬਦੂ- ਇਹਦੀ ਜਿਹੜੀ ਬਦਬੂ ਹੈ ਹੀ ਨਹੀਂ, ਇਹਦੇ ਕਿਸੇ ਨਫ਼ਰਤ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਬਲਕਿ ਇਹਦੀ ਵੀ ਜਿਹੜੀ ਆ ਸਮੁੱਚੀ ਮਨੁੱਖਤਾ ਨੂੰ ਗਲਵੱਕੜੀ ਵਿੱਚ ਗੱਲ ਲੈਣ ਦੀ ਗੱਲ ਆ।
ਠੀਕ ਹੈ।
ਤਾਂ ਤੁਸੀਂ ਗੁਰਬਾਣੀ ਦੇ ਸੰਸਕਾਰਾਂ ਦੀ ਗੱਲ ਕੀਤੀ ਸੀ, ਤਾਂ ਗੁਰਬਾਣੀ ਵੀ ਸਾਨੂੰ ਹਰ ਤਰ੍ਹਾਂ ਦੇ ਸੰਸਕਾਰ ਜਿਹੜੇ ਆ, ਉਹ ਧਾਰਮਿਕ ਸੰਸਕਾਰ ਜਿਹੜੇ ਆ, ਉਹਨਾਂ ਸੰਸਕਾਰਾਂ ਦੇ ਜਿੱਥੇ ਜੋ ਪ੍ਰਚਲਿਤ ਸੀਗੇ ਪਰ ਉਹ ਮਨੁੱਖ ਨੂੰ ਵੰਡਦੇ ਸੀਗੇ, ਜਾਂ ਮਨੁੱਖ ਜਿਹੜੀਆਂ ਅਸਲ ਜਿਹੜੀਆਂ ਵੈਲਿਊਜ਼ ਆ, ਜਿਹੜੀਆਂ ਸ- ਅਸਲ ਸਾਡੇ ਜਿਹੜੇ ਕਦਰੋ ਕੀਮਤਾਂ, ਉਹਨਾਂ ਤੋਂ ਸੱਖਣੇ ਸੀ, ਕੋਰੇ ਸੀ, ਔਰ ਖਾਸ ਤਰ੍ਹਾਂ ਦਾ ਜਿਹੜਾ ਭੇਖ ਆ, ਲਿਬਾਸ ਆ, ਚਿੰਨ੍ਹ ਆ, ਕੇਵਲ ਉਹਨਾਂ ਨੂੰ ਹੀ ਧਰਮ ਸਮਝੀ ਬੈਠੇ ਸੀ। ਉਹਨਾਂ ਨੂੰ ਜਿਹੜਾ ਉਹ ਨਕਾਰਦਿਆਂ ਹੋਇਆਂ ਮਨੁੱਖ ਤੋਂ ਇਸ ਤੋਂ ਉੱਪਰ ਉਠਾਇਆ। ਜਿਵੇਂ ਗੁਰਬਾਣੀ ਚ ਆਉਂਦਾ, ਕਬੀਰ ਮਨ ਮੁੰਡਿਆ ਨੇ ਕੇਸ ਮੁੰਡਾਏ ਕਾਇ, ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੂੰਢ ਅਜਾਇ।
ਉੱਥੇ ਇਸ ਗੱਲ ਨੂੰ ਦ੍ਰਿੜ ਕਰਵਾਇਆ ਗਿਆ ਕਿ ਤੂੰ ਬਾਹਰ ਕੀ ਕਰ ਰਿਹਾ, ਜਾਂ ਤੂੰ ਜਟਾਂ ਵਧਾ ਰਿਹਾ, ਜਾਂ ਜਿਹੜਾ ਉਹ ਤੂੰ ਘੁਣ ਮੁਣ ਹੋ ਕੇ ਸਮਝਦਾ ਕਿ ਮੈਂ ਇਸ ਤਰ੍ਹਾਂ ਰੱਬ ਪਾ ਲੂੰਗਾ, ਰੱਬ ਨਾ ਪਾਉਣ ਨਾਲ ਇਸ ਤਰ੍ਹਾਂ ਰੱਬ ਨਹੀਂ ਮਿਲਦਾ, ਸਚਿਆਰ ਨਹੀਂ ਬਣ ਸਕੀਦਾ। ਫਿਰ ਜਦੋਂ ਮਨੁੱਖ ਨੂੰ ਆਖਿਆ ਕਿ ਤੂੰ ਸੱਚਮੁੱਚ ਜੇਕਰ ਆਪਣਾ ਮਨ ਟਿਕਾਉਣਾ ਚਾਹੁੰਦਾ ਤਾਂ ਫਿਰ ਕੋਈ ਵੀ ਵਿਧੀ, ਕਿਸੇ ਤਰ੍ਹਾਂ ਦਾ ਕੋਈ ਤਰੀਕਾ ਜੋ ਤੈਨੂੰ ਦੱਸੇ ਜਾ ਰਹੇ ਆ, ਉਹਨਾਂ ਤਰੀਕਿਆਂ ਨਾਲ ਤੇਰਾ ਮਨ ਨਹੀਂ ਜੁੜੂਗਾ। ਹਾਂ, ਜੇ ਤੂੰ ਸੱਚਮੁੱਚ ਮਨ ਨੂੰ ਟਿਕਾਉਣਾ ਚਾਹੁੰਦਾ ਤਾਂ ਮੈਂ ਤੈਨੂੰ ਦੱਸਾਂ ਕਿ ਉਹ ਸੰਸਕਾਰ ਕਿਹੜਾ। ਤੂੰ ਕਹਿੰਦੇ ਆ, ਜਬ ਧਾਰੈ ਕੋ ਵੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜੇ ਮਨ ਵਿੱਚ ਸ਼ਤਰੁਤਾ ਤੇ ਮਿੱਤਰਤਾ ਵਾਲਾ ਭਾਵ ਮੌਜੂਦ ਆ, ਮੈਂ ਜਿੰਨੇ ਵੀ ਜਪ ਤਪ ਕਰਾਂ, ਕਰਮ ਕਾਂਡ ਕਰਾਂ, ਗੁਰੂ ਸਾਹਿਬ ਕਹਿੰਦੇ ਆ ਕਿ ਨਹੀਂ, ਇਸ ਤਰ੍ਹਾਂ ਨਾਲ ਮਨ ਨਹੀਂ ਟਿਕ ਸਕਦਾ। ਹਾਂ, ਕਹਿੰਦੇ ਆ ਕਿ ਜੇ ਤੂੰ ਸੱਚਮੁੱਚ ਕਰਨਾ ਚਾਹੁੰਦਾ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਇਹ ਉਹ ਸੰਸਕਾਰ ਆ ਜਿਹੜੇ ਮਨੁੱਖ ਨੂੰ ਵਿਅਕਤੀਗਤ ਤੌਰ ਤੇ ਦ੍ਰਿੜ ਕਰਵਾ ਮਨੁੱਖ ਨੂੰ ਉੱਪਰ ਉਠਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਆਪਣੇ ਆਪ ਨੂੰ ਜਿਹੜਾ ਉਹ ਐਲੀਵੇਟ ਕਰ ਸਕੇ, ਉੱਪਰ ਉਠਾ ਸਕੇ। ਇਸੇ ਤਰ੍ਹਾਂ ਜਿਹੜੇ ਜਦੋਂ ਧਰਮ ਦੀ ਗੱਲ ਆਉਂਦੀ ਆ ਤਾਂ ਹਰ ਧਰਮ ਦਾ ਪੈਰੋਕਾਰ ਅੱਜ ਵੀ ਦਾਅਵਾ ਕਰਦਾ, ਹਰ ਬੰਦਾ ਕਹਿੰਦਾ ਮੇਰਾ ਧਰਮ ਜਿਹੜਾ ਸਭ ਤੋਂ ਸ੍ਰੇਸ਼ਟ ਆ। ਜਦੋਂ ਗੁਰੂ ਸਾਹਿਬ ਜਿਹੜਾ ਸੰਸਕਾਰ ਦਿੰਦੇ ਆ, ਦ੍ਰਿੜ ਕਰਾਉਂਦੇ ਆ, ਉਹ ਕਹਿੰਦੇ ਦੇਖ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਨਿਰਮਲ ਕਰੋ।
ਇਹ ਜਿਹਦੇ 'ਚ ਢੁਕਦਾ, ਚਾਹੇ ਉਹ ਕ੍ਰਿਸਚੀਅਨਿਟੀ ਆ, ਉਹ ਜੁਡਿਜ਼ਮ ਆ, ਬੁੱਧਿਜ਼ਮ ਆ, ਜੈਨਿਜ਼ਮ ਆ, ਸਿੱਖ ਧਰਮ ਕੋਈ ਵੀ ਆ, ਜਿਹੜਾ ਵੀ ਜਿਹਦੇ ਉੱਤੇ ਵੀ ਪਰਿਭਾਸ਼ਾ ਢੁਕਦੀ ਆ ਤਾਂ ਉਹ ਸ੍ਰੇਸ਼ਟ ਆ, ਉਹ ਮਹਾਨ ਆ।
ਜਿਹੜੇ ਸਾਰੇ ਕੋਈ ਵੀ
ਪਰ ਜੇ ਊਂ ਦਾਅਵਾ ਕਰੀ ਜਾਵੇ, ਫੋਕ ਦਾਅਵਾ ਕਰੀ ਜਾਵੇ ਜੀ ਮੈਂ ਮੇਰਾ ਧਰਮ ਸਭ ਤੋਂ ਬੜਾ ਮਹਾਨ ਆ, ਮੈਂ ਬੜਾ ਮਾਣ ਆ, ਪਰ ਅੰਦਰੋਂ ਕੁਝ ਗੁਣ ਹੈ ਹੀ ਨਹੀਂ, ਤਾਂ ਨਿਰੇ ਮਾਣ ਕਰਨ ਨਾਲ ਕੁਝ ਨਹੀਂ ਬਣੂਗਾ। ਇਸ ਲਈ ਜਦੀ ਆ ਜਿੱਦਾਂ ਪਹਿਲਾਂ ਗੱਲ ਕੀਤੀ ਸੀਗੀ ਕਿ ਧਰਮ ਦੀਆਂ ਜਿਹੜੀਆਂ ਕਦਰੋ ਕੀਮਤਾਂ ਜਾਂ ਸੰਸਕਾਰ ਜਿਹੜੇ ਆ ਜੋ ਗੁਰਬਾਣੀ ਨੇ ਦ੍ਰਿੜ ਕਰਵਾਏ ਆ, ਉਹ ਤਾਂ ਬੜੇ ਸਪਸ਼ਟ ਆ। ਪਰ ਕਈ ਵਾਰਾਂ ਸਾਡੇ ਜਿਹੜੇ ਆ ਨੂੰ ਪ੍ਰੋਧ ਜਮਾਤ ਕਹਿ ਲਓ, ਪੁਜਾਰੀ ਸ਼੍ਰੇਣੀ ਕਹਿ ਲਵੋ, ਐਸਾ ਵਰਗ ਕਹਿ ਲਵੋ, ਜਿਹੜੇ ਕਿ ਉਹਦੀ ਵਿਆਖਿਆ ਜਿਹੜੀ ਉਹ ਉਹ ਆਪਣੇ ਢੰਗ ਨਾਲ ਉਹਨੂੰ ਕਰਕੇ ਇਸ ਯੂਨੀਵਰਸਲ ਵਿਸ਼ਵ ਵਿਆਪੀ ਸੰਦੇਸ਼ ਨੂੰ ਬੜਾ ਜਿਹੜਾ ਸੰਕੀਰਨ ਬਣਾ ਦਿੰਦੇ ਆ, ਸੰਪਰਦਾਇਕ ਬਣਾ ਦਿੰਦੇ ਆ। ਇਸ ਲਈ ਬਾਣੀ ਵਿੱਚ ਇਹ ਪੱਖ ਵੀ ਆਇਆ, ਸੰਸਕਾਰ ਦਿੱਤਾ ਹੋਇਆ ਕਿ ਮਨੁੱਖ ਨੇ ਸੁਚੇਤ ਰਹਿਣਾ। ਇਸ ਲਈ ਆਖਿਆ ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਇਥੋਂ ਤੱਕ ਦਾ ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਇਥੇ ਪੰਡਤ ਮੁੱਲਾ ਪ੍ਰਤੀਕ ਆ ਉਸ ਸ਼੍ਰੇਣੀ ਦੇ ਜਿਹੜੇ ਕਿ ਵਿਸ਼ਵ ਵਿਆਪੀ ਸੰਦੇਸ਼ ਨੂੰ, ਸਨੇਹ ਨੂੰ, ਸੰਦੇਸ਼ੜੇ ਨੂੰ ਉਹ ਸੰਪਰਦਾਇਕ ਰੂਪ ਵਿੱਚ ਢਾਲ ਦਿੰਦੀ ਆ, ਸੰਕੀਰਨ ਬਣਾ ਦਿੰਦੀ ਆ।
ਨੈਗੇਟਿਵ ਸੰਸਕਾਰਾਂ ਚ ਲੈ ਜਾਂਦੇ।
ਹਾਂ, ਜਿਹੜੇ ਨਕਾਰਾਤਮਕ ਸੰਸਕਾਰ ਆ, ਜਿਹੜੇ ਨੈਗੇਟਿਵ ਜਿਹੜੇ ਸੰਸਕਾਰ ਆ, ਉਹ ਦ੍ਰਿੜ ਕਰਾਉਣ ਲੱਗ ਪੈਂਦੀ ਆ। ਮਨੁੱਖ ਨੂੰ ਧਰਮ ਦੇ ਨਾਂ ਤੇ ਤੋੜਦੀ ਆ, ਇਹ ਇਕੱਠਿਆਂ ਨਹੀਂ ਬੈਠਣ ਦਿੰਦੀ, ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰਕੇ ਮਨੁੱਖ ਵਿੱਚ ਵੰਡੀਆਂ ਪਾ ਦਿੰਦੀ ਆ। ਤੋ ਇਹੋ ਜਿਹੀਆਂ ਲਿਖਤਾਂ ਨੂੰ ਨਕਾਰਦਿਆਂ ਹੋਇਆਂ ਇਹ ਜਿਹੜੇ ਚੰਗੇ ਸੰਸਕਾਰ ਆ, ਇਹਦਾ ਆਪਾਂ ਟੂਕ ਮਾਤਰ ਜਿਹੜੇ ਆ ਇਹਨਾਂ ਸੰਸਕਾਰਾਂ ਦਾ ਜ਼ਿਕਰ ਕੀਤਾ।
ਉਹ ਹਾਂਜੀ
ਅਸੀਂ ਦੇਖਾਂਗੇ ਗੁਰਬਾਣੀ 'ਚ ਹਰ ਪੱਖ ਦੇ ਸੰਸਕਾਰ ਆ, ਜਿਹੜੇ ਰਾਜਨੀਤਿਕ ਗੱਲ ਜਿਹੜੀ ਆ, ਰਾਜਨੀਤਿਕਾਂ ਦੇ ਹੱਥ ਠੋਕਾ ਬਣ ਕੇ ਜਿਹੜੇ ਲੋਕ ਜਿਹੜੇ ਚੰਦ ਛਿਲਣਾ ਖਾਤਰ ਜ਼ੁਲਮ ਢਾਉਂਦੇ ਆ, ਉਹਨਾਂ ਦੇ ਜਿਹੜੇ ਹੱਥ ਠੋਕੇ ਬਣ ਕੇ ਉਹਨਾਂ ਦਾ ਹਰ ਜਿਹੜਾ ਨਾਜਾਇਜ਼ ਜਿਹੜਾ ਉਹਨਾਂ ਦਾ ਹੁਕਮ ਆ ਉਹ ਮੰਨ ਕੇ ਆਮ ਮਨੁੱਖਾਂ ਤੇ ਜ਼ੁਲਮ ਢਾਉਂਦੇ ਆ। ਗੁਰਬਾਣੀ ਵਿੱਚ ਇਹਨਾਂ ਸੰਸਕਾਰਾਂ ਦੀ ਗੱਲ ਕਰਦੇ ਉਹਨਾਂ ਨੂੰ ਲਾਹਨਤ ਪਾਈ ਆ ਔਰ ਉਹਨਾਂ ਨੂੰ ਸੁਚੇਤ ਕੀਤਾ ਹੋਇਆ। ਔਰ ਫਿਰ ਇਹ ਵੀ ਦ੍ਰਿੜ ਕਰਾਇਆ ਗਿਆ ਕਿ ਜਿਹੜੇ ਚੰਗੇ ਸੰਸਕਾਰ ਆ, ਜਿਨ੍ਹਾਂ ਵਿੱਚ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਣ, ਕਿ ਸੱਚਮੁੱਚ ਜਿਹੜੇ ਚੰਗੇ ਸੰਸਕਾਰ ਆ, ਸੰਸਕਾਰੀ ਮਨੁੱਖ ਉਹਨਾਂ ਕਿਸੇ ਨੂੰ ਡਰਾਉਂਦਾ ਨਾ ਕਿਸੇ ਕੋਲੋਂ ਡਰਦਾ।
ਡਰਦਾ।
ਤੋ ਇਹ ਸੰਕੇ ਟੂਕ ਮਾਤਰ ਜਿਹੜੇ ਸੰਸਕਾਰ ਆ, ਆਪਾਂ ਇਹਦੀ ਗੱਲ ਕੀਤੀ ਆ ਜੀ।
ਠੀਕ ਹੈ, ਨਹੀਂ ਤੁਸੀਂ ਬੜੀ ਵਧੀਆ ਤਰੀਕੇ ਨਾਲ ਦੱਸਿਆ। ਅਸੀਂ ਪਿਛਲੇ ਵਾਰੀ ਐਪੀਸੋਡ ਵਿੱਚ ਵੀ ਕਿਹਾ ਸੀ ਕਿ ਜਿੰਨੇ ਵੀ ਭਗਤ ਸਾਹਿਬਾਨ ਤੇ ਗੁਰੂ ਸਾਹਿਬਾਨ ਨੇ ਬਾਣੀ ਦੇ ਵਿੱਚ ਸਾਨੂੰ ਦਿੱਤਾ, ਦੇ ਵਰ ਰੈਵੋਲੂਸ਼ਨਰੀ। ਉਹਨਾਂ ਨੇ ਜਿਹੜੇ ਨੈਗੇਟਿਵ ਸੰਸਕਾਰਾਂ ਦਾ ਖੰਡਨ ਹਰ ਤਰ੍ਹਾਂ ਨਾਲ ਕੀਤਾ, ਭਾਵੇਂ ਉਹ ਕਲਚਰਲ ਸੀ, ਇਕਨੋਮਿਕ ਸੀ, ਜਿੱਦਾਂ ਭਾਈ ਸਾਹਿਬ ਦੱਸਿਆ ਰਿਲੀਜੀਅਸ ਸੀ, ਪੋਲੀਟੀਕਲ ਸੀ, ਜਿਹੜੇ ਵੀ ਵੰਡਣ ਵਾਲੇ ਨਰਨ ਇਨਇਕੁਐਲਿਟੀ ਜਨਰੇਟ ਕਰਨ ਵਾਲੇ ਸੰਸਕਾਰ ਸੀਗੇ, ਉਹਨਾਂ ਸਾਰਿਆਂ ਦਾ ਖੰਡਨ ਕੀਤਾ ਹੋਇਆ ਔਰ ਉਹਨੂੰ ਪੋਜ਼ਿਟਿਵ ਪੱਖ ਦੇ ਵਿੱਚ ਲਿਆਉਣ ਲਈ ਉਸ ਦਾ ਬੇਸਿਸ ਇਹ ਬਣਾਇਆ ਗਿਆ। ਭਾਈ ਸਾਹਿਬ ਨੇ ਬੜੇ ਅੱਛੇ ਤਰੀਕੇ ਨਾਲ ਦੱਸਿਆ ਕਿ ਗੁਰਬਾਣੀ ਦੇ ਪਹਿਲੂ ਤੋਂ ਇਹ ਸੰਸਕਾਰ ਕਿੱਦਾਂ ਦੇ ਹੋਣੇ ਚਾਹੀਦੇ ਆ ਔਰ ਕੀ ਹੋਣਾ ਚਾਹੀਦਾ। ਸੋ ਅਸੀਂ ਇਸ ਇਹਨਾਂ ਸੰਸਕਾਰਾਂ ਨੂੰ ਅਪਣਾਉਣ ਦੀ ਕੋਸ਼ਿਸ਼ ਕਰੀਏ ਔਰ ਆਪਣੇ ਆਪ ਵਿੱਚ ਆਪਣਾ ਜੀਵਨ ਸਫਲ ਬਣਾਉਣ ਦੀ ਕੋਸ਼ਿਸ਼ ਕਰੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਏ ਸਾਡੀਆਂ ਵੀਡੀਓਜ਼ ਲੰਬੀਆਂ ਹੁੰਦੀਆਂ, ਪਲੀਜ਼ ਸਾਰੀਆਂ ਪੂਰੀਆਂ ਕੰਪਲੀਟ ਦੇਖਿਆ ਕਰੋ ਤਾਂ ਕਿ ਉਹਨੂੰ ਸਮਝ ਸਕੋ ਔਰ ਸਮਝ ਕੇ ਆਪਣੇ ਤੇ ਲਗਾ ਸਕੋ। ਸੋ ਪਲੀਜ਼ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਅੱਗੇ ਵਰਤਾਇਆ ਕਰੋ। ਭਾਈ ਸਾਹਿਬ, ਤੁਹਾਡਾ ਤੇ ਦਰਸ਼ਕਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।